ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਹੜ੍ਹਾਂ ਨੇ ਪੰਜਾਬ ਦਾ ਬਹੁਤ ਭਾਰੀ ਨੁਕਸਾਨ ਕੀਤਾ। ਕਈਆਂ ਦਾ ਇੰਨਾ ਕੁ ਨੁਕਸਾਨ ਹੋ ਗਿਆ, ਕਈਆਂ ਦੀਆਂ ਫਸਲਾਂ ਖਰਾਬ ਹੋਈਆਂ, ਕਈਆਂ ਦੀ ਜ਼ਮੀਨ ਹੀ ਖਰਾਬ ਹੋ ਗਈ। ਤੇ ਜਿਹੜੇ ਵੀਰਾਂ ਦੀ ਜ਼ਮੀਨ ਪਾਣੀ ਦੇ ਸਪੁਰਦ ਹੋ ਗਈ, ਜਿਸ ਜ਼ਮੀਨ ਦੇ ਵਿੱਚ ਅੱਜ ਵੀ ਮੈਨੂੰ ਲੱਗਦਾ 10 ਤੋਂ 15 ਫੁੱਟ ਪਾਣੀ ਚੱਲ ਰਿਹਾ, ਉਹ ਇਹੋ ਜਿਹੇ ਬਾਪੂ ਜਿਨ੍ਹਾਂ ਦੇ 2-2 ਕਿੱਲੇ ਸੀ। ਹਾਂ ਬਾਪੂ, 2 ਕਿੱਲੇ ਹੀ ਸੀ?
2 ਕਿੱਲੇ।
2 ਕਿੱਲੇ ਸੀ ਤੇ ਕਣਕ ਵੀ ਨਹੀਂ ਬੀਜ ਸਕਦੇ। ਕਈਆਂ ਨੂੰ ਤੇ ਸਮਾਜ ਸੇਵੀ ਮਗਰ ਆ ਗਏ, ਉਹ ਕਹਿੰਦੇ ਕੋਈ ਨਹੀਂ, ਖਾਦ ਬੀਜ ਦੇ ਦਿਆਂਗੇ। ਹੁਣ ਇਹੋ ਜਿਹੇ ਬਾਪੂ ਦਾ ਬੜਾ ਨੁਕਸਾਨ ਹੋਇਆ ਹੈ। ਇਹ ਇਹਨਾਂ ਦੀ ਧਰਮ ਪਤਨੀ ਵੀ ਜਿਹੜੀ ਏ, ਉਹ ਵੀ ਬਿਮਾਰ ਏ ਤੇ ਆਹ ਲੱਤ ਵੇਖੋ, ਲੱਤ ਦਾ ਵੀ ਇਲਾਜ ਚੱਲ ਰਿਹਾ। ਸੋ ਇਹ ਹਾਲਾਤ ਨੇ ਅੱਜ ਪੰਜਾਬ ਦੇ ਜੱਟ ਦੇ। ਜਿਹੜਾ ਗੀਤਾਂ 'ਚ ਵਿਖਾਇਆ ਜਾਂਦਾ, ਉਹ ਜੱਟ ਕੋਈ ਹੋਰ ਹੀ ਏ ਜੱਟ। ਸੋ ਆਪਾਂ ਪਿੰਡ ਵਾਲਿਆਂ ਨਾਲ ਗੱਲਬਾਤ ਕਰਦੇ ਹਾਂ, ਸਾਰੇ ਮੇਰੇ ਵੀਰ ਖੜ੍ਹੇ ਨੇ ਔਰ ਸਾਰੇ ਪਿੰਡ ਨੇ ਇਹ ਵੀਰਾਂ ਦੀ ਗੱਲ ਕੀਤੀ ਸੀ, ਕਹਿਣ ਲੱਗੇ ਯਾਰ ਸਾਡਾ ਤਾਂ ਨੁਕਸਾਨ ਹੋਇਆ, ਪਰ ਇਹਨਾਂ ਦਾ ਹੁਣ ਕਬੀਲਦਾਰੀ ਬੜੀ ਵੱਡੀ ਏ, ਪਰਿਵਾਰ ਬੜੇ ਵੱਡੇ ਨੇ, ਪਰ ਕੋਈ ਆਮਦਨ ਦਾ ਸਾਧਨ ਨਹੀਂ। ਮੈਂ ਕਹਿੰਦਾ ਵੀ ਉਹ ਧੰਨਵਾਦ ਏ ਅਕਾਲ ਪੁਰਖ ਨੇ ਉਹ ਫਰਿਸ਼ਤੇ ਭੇਜੇ ਸਾਡੇ ਵੀਰ ਆ ਸਰਬੱਤ ਖਾਲਸਾ ਸੇਵਾ ਵਾਲੇ ਖਾਲਸਾ ਜੀ, ਵੀਰ ਨਸੀਬ ਸਿੰਘ, ਆ ਸਮੁੱਚੀ ਟੀਮ ਇਹਨਾਂ ਦੀ ਅੱਜ ਆਈ ਹੋਈ ਹੈ ਨਾਲ, ਸ਼ਰਮਾ ਜੀ ਹੋਰੀਂ, ਵੀਰ ਰਣਜੀਤ ਸਿੰਘ ਜੀ ਹੋਰੀਂ, ਸਭ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੇਖਿਆ ਹੀ ਇਹ ਹਾਲਾਤ ਏ ਬਾਪੂ ਜੀ ਹੋਰਾਂ ਦੇ, ਆਪਾਂ ਉਦੋਂ ਪੈਲੀ 'ਚ ਵੀ ਜਾ ਕੇ ਵੇਖ ਕੇ ਆਏ ਹਾਂ।
ਦੇਖੋ, ਹਾਲਾਤ ਤਾਂ ਉਦੋਂ ਵੀ ਆਪਾਂ ਡਿਸਕਸ ਕੀਤਾ ਵੀ ਕੋਈ ਚੰਗੇ ਨਹੀਂ ਹੈਗੇ ਜੀ। ਬਹੁਤ ਔਖਾ ਸਮਾਂ ਹੈ। ਇਸ ਵੇਲੇ ਔਖਾ ਸਮਾਂ ਚੱਲ ਰਿਹਾ ਪੰਜਾਬ ਵਿੱਚ। ਜਿੰਨਾ ਵੀ ਦਰਿਆ ਦੇ ਇਲਾਕੇ ਤੁਸੀਂ ਦੇਖੋ, ਹਰੀਕੇ ਤੋਂ ਲੈ ਕੇ ਮੈਨੂੰ ਲੱਗਦਾ ਇਹ ਸੈਨੀਵਾਲ ਤੱਕ, ਬਾਰਡਰ ਤੱਕ ਸਾਰਾ ਏਰੀਆ ਇਸ ਤਰ੍ਹਾਂ ਹੀ ਖਰਾਬ ਹੈ ਜੀ।
ਆਜੋ ਮਹਾਰਾਜ, ਸਰਪੰਚ ਸਾਹਿਬ, ਚੇਅਰਮੈਨ ਸਾਹਿਬ ਆਜੋ। ਤਾਂ ਦੱਸ ਦੇਣੇ ਚਾਹੁੰਦਾ ਵੀ ਇਹ ਅਕਾਲ ਪੁਰਖ ਨੇ ਫਰਿਸ਼ਤੇ ਭੇਜੇ। ਹਾਲਾਂਕਿ ਮੈਨੂੰ ਪਤਾ ਵੀ ਲੰਮੇ ਸਮੇਂ ਤੋਂ ਸੇਵਾਵਾਂ ਕਰ ਰਹੇ ਨੇ, ਪਰ ਇਹ ਵੀਰ ਉਦਣ ਮੇਰੇ ਨਾਲ ਨਾਰਾਜ਼ ਹੋਏ ਵੀ ਤੂੰ ਸਾਨੂੰ ਦੱਸਿਆ ਨਹੀਂ। ਇਹ ਪਹਿਲਾਂ ਅਜਨਾਲੇ ਵਾਲੇ ਪਾਸੇ, ਕਿਉਂਕਿ ਇਹ ਉਹ ਗੁਰੂ ਨਗਰੀ ਹੋਣ ਕਰਕੇ ਜਦੋਂ ਪਤਾ ਲੱਗਾ ਰਮਦਾਸ ਬਾਬਾ ਬੁੱਢਾ ਸਾਹਿਬ ਜੀ ਦੇ ਪਾਵਨ ਸਥਾਨ ਤੇ ਪਾਣੀ 6 ਫੁੱਟ ਏ, ਗੁਰੂ ਨਾਨਕ ਪਾਤਸ਼ਾਹ, ਡੇਰਾ ਬਾਬਾ ਨਾਨਕ, ਤੇ ਲੋਕਾਂ ਦਾ ਰੁਖ ਉਧਰ ਨੂੰ ਹੋ ਗਿਆ। ਤੇ ਉਧਰ ਵੀ ਇਹਨਾਂ ਬੜੀਆਂ ਵੱਡੀਆਂ ਸੇਵਾਵਾਂ ਆਪਣੀ ਸੰਸਥਾ ਵੱਲੋਂ ਕੀਤੀਆਂ। ਸਾਰੇ ਮੁਲਾਜ਼ਮ ਨੇ, ਇਹ ਸਾਡੇ ਐਜੂਕੇਸ਼ਨ ਬੋਰਡ ਦੇ ਵਿੱਚੋਂ ਜੀ, ਸਾਰੇ ਵੀਰ, ਸਾਰੇ ਮੁਲਾਜ਼ਮ ਨੇ, ਇਹਨਾਂ ਦਾ ਇਮੀਗ੍ਰੇਸ਼ਨ ਨੇ। ਸੋ ਸਾਰੇ ਵੀਰ ਲੰਮੇ ਸਮੇਂ ਤੋਂ ਸੇਵਾਵਾਂ ਕਰਦੇ ਸੀ। ਇਹਨਾਂ ਨੇ ਮੇਰੇ ਨਾਲ ਰਾਬਤਾ ਕੀਤਾ, ਬਾਈ ਜੀ ਕੋਈ ਸੇਵਾ ਸਾਨੂੰ ਵੀ ਦਿਓ। ਤੁਸੀਂ ਮੰਨਣਾ ਨਹੀਂ, ਮੈਨੂੰ ਲੱਗਦਾ ਵੀ ਆਪਣੇ ਏਰੀਏ ਦੇ ਵਿੱਚ ਹੀ ਆ, ਭਾਵੇਂ ਪੱਟੀ ਹਲਕੇ ਦੇ ਪਿੰਡ ਹੋਣ ਤੇ ਜੀਰੇ ਹਲਕੇ ਦੇ ਹੋਣ, ਲਗਭਗ 10,000 ਲੀਟਰ ਤੇਲ ਦੀ ਸੇਵਾ ਇਹ ਲੈ ਚੁੱਕੇ ਨੇ। ਔਰ ਅੱਜ ਗੱਟੇ ਬਾਦਸ਼ਾਹੀ ਦੇ ਵਿੱਚ ਖੜ੍ਹੇ ਆ, ਵੀਰ ਸੇਵਕ ਸਿੰਘ ਦਾ ਪਿੰਡ ਏ। ਇਹਨਾਂ ਨੇ ਕਿਹਾ ਸੀ ਵੀ ਇਹ ਵੀਰਾਂ ਦਾ ਮਤਲਬ ਕੁਝ ਨਹੀਂ ਰਿਹਾ, ਜ਼ਮੀਨ ਜਿਹੜੀ ਢਹਿ ਹੀ ਗਈ ਜਮਾਂ, ਕਣਕ ਵੀ ਨਹੀਂ ਬੀਜੀ ਜਾਣੀ। ਤੇ ਸਾਰਿਆਂ ਨੇ ਗੁਰਮਤਾ ਕੀਤਾ ਵੀ ਇਹਨਾਂ ਦਾ ਘਰ ਦਾ ਖਰਚਾ ਕਿਵੇਂ ਚੱਲੇ, ਵੀ ਇਹ ਦਿਹਾੜੀ ਵੀ ਨਹੀਂ ਕਰ ਸਕਦੇ ਬਾਪੂ, ਕੋਈ ਗਾਂ ਮੱਝ ਤੇ ਫਿਰ ਵੀ ਸਾਂਭ ਸਕਦੇ ਨੇ। ਅੱਜ ਇਹਨਾਂ ਨੇ ਗਾਵਾਂ ਲੱਭਣ ਲੱਗਿਆਂ ਟਾਈਮ ਲੱਗਾ, ਕਿਉਂਕਿ ਸੱਜਰ ਜਿਹੜੀਆਂ ਵਧੀਆ ਦੁੱਧ ਵਾਲੀਆਂ ਨੇ ਕਿਹਾ ਸੀ ਵੀ ਗਾਵਾਂ ਚੰਗੀਆਂ ਲੈ ਕੇ ਦੇਣੀਆਂ ਵੀ 12-15 ਕਿਲੋ ਦੁੱਧ ਹੋਵੇ।
ਸੋ ਇਹੋ ਜਿਹੀਆਂ ਲੱਭਣ ਲੱਗਿਆਂ ਟਾਈਮ ਲੱਗ ਗਿਆ। ਪਿਛਲੇ ਹਫ਼ਤੇ ਇਹਨਾਂ ਨੇ ਕਿਹਾ ਸੀ ਵੀ ਸਾਨੂੰ ਉਡੀਕ ਨਾ ਕਰਿਆ ਜੇ, ਹਰਪਾਲ ਜੀ ਲੱਭ ਕੇ ਤੁਸੀਂ ਰੱਸੇ ਫੜਾ ਦੇਣੇ ਨੇ, ਪਰ ਲੱਭਦੇ ਅੱਜ ਸਾਨੂੰ ਹਫ਼ਤਾ ਲੱਗ ਗਿਆ। ਅੱਜ ਵੀਰ ਇਹ ਗਾਵਾਂ ਵੀ ਦੇਣ ਆਏ, ਤੇਲ ਵੀ ਵੰਡਣ ਆਏ ਨੇ, ਹੋਰ ਵੀ ਬੱਚਿਆਂ ਦੀਆਂ ਫੀਸਾਂ ਵੀ ਦਿੱਤੀਆਂ, ਧੀਆਂ ਦੇ ਵਿਆਹ ਦੀ ਵੀ ਗੱਲ ਕੀਤੀ ਹੈ। ਕੀ ਕਹਿਣਾ ਚਾਹੋਗੇ, ਆਪਣੇ ਹਲਕੇ ਚ ਆਏ ਨੇ?
ਆਪਣੇ ਹਰਪਾਲ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਚੈਨਲ ਤੇ ਜਿੰਨੇ ਵੀ ਸਰੋਤੇ ਆ ਜਾਂ ਵੀਰ ਆਏ ਆ, ਬਹੁਤ ਬਹੁਤ ਧੰਨਵਾਦ ਔਰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਆਪਣੇ ਇਲਾਕੇ ਵੱਲੋਂ, ਕਿਉਂਕਿ ਇਹਨਾਂ ਵੀਰਾਂ ਨੇ ਅੱਜ ਸਾਡੇ ਇਲਾਕੇ ਦੇ ਵਿੱਚ ਜੋ ਨੁਕਸਾਨ ਇਹਨਾਂ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਹੋਇਆ, ਤਾਂ ਜਿੱਥੇ ਵੀਰਾਂ ਨੇ, ਜਿਵੇਂ ਤੁਸੀਂ ਦੱਸਿਆ ਵੀ ਉੱਧਰ ਰਮਦਾਸ ਏਰੀਏ ਦੇ ਵਿੱਚ ਸੇਵਾ ਕੀਤੀ ਹੈ ਤੇ ਅੱਜ ਇੱਥੇ ਸਾਡੇ ਇਲਾਕੇ ਦੇ ਵਿੱਚ ਆਏ ਆ, ਤਾਂ ਅਸੀਂ ਬਹੁਤ ਦਿਲ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਵੇਖੋ ਅੱਜ ਸਿਆਣੇ ਕਹਿੰਦੇ ਬੰਦਾ ਬੰਦੇ ਦਾ ਦਾਰੂ ਹੁੰਦਾ। ਤਾਂ ਅੱਜ ਸਾਡੇ ਵੀਰਾਂ ਨੇ, ਜੇ ਖਾਲਸਾ ਜਿੰਨੇ ਵੀ ਵੀਰਾਂ ਨੇ, ਮੈਂ ਅੱਗੇ ਵੀ ਤੁਹਾਨੂੰ ਵੀ ਇੱਕ ਦਿਨ ਇੱਕ ਵੀਡੀਓ ਦੇਖੀ ਸੀ, ਵੀਰ ਪਰਲੇ ਬੰਨੇ ਵੀ ਸੇਵਾ ਕਰਕੇ ਗਏ ਸਨ।
ਵਾਲੇ 2000 ਲੀਟਰ, 1000 ਲੀਟਰ ਗਰੀਬ ਬਸਤੀ ਗਰੀਬ ਸਿੰਘ।
ਬਿਲਕੁਲ ਮੁਖ ਸਾਹਿਬ, ਜਿੱਥੇ ਸਾਨੂੰ ਅੱਜ ਇੱਕ ਮੁਸੀਬਤ ਦਾ ਸਾਹਮਣਾ ਕਰਨਾ ਪਿਆ ਸਾਡੇ ਪਰਿਵਾਰਾਂ ਨੂੰ, ਸਾਡੇ ਇਹਨਾਂ ਪਿੰਡਾਂ ਦੇ ਵਿੱਚ ਸਾਡੇ ਰਹਿੰਦੇ ਵੀਰਾਂ ਨੂੰ, ਉੱਥੇ ਇੱਕ ਸਾਨੂੰ ਅੱਜ ਗੁਰੂ ਦੇ ਸਿਧਾਂਤ ਇੱਕ ਵੰਡ ਕੇ ਛਕਣ ਦਾ ਜਿਹੜਾ ਸਿਧਾਂਤ ਸੀ, ਸਾਡੀ ਕੌਮ ਨੇ ਇੱਕ ਦਿੱਤਾ। ਤਾਂ ਅਸੀਂ ਦਿਲ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਚੀਜ਼ਾਂ ਜ਼ਰੂਰੀ ਸਨ, ਕਿਉਂਕਿ ਅੱਜ ਅਸੀਂ ਸਾਡੇ ਬੱਚੇ ਜਾਂ ਅਸੀਂ ਇਹ ਚੀਜ਼ਾਂ ਨੂੰ ਜਿੱਥੇ ਸਾਨੂੰ ਅੱਜ ਮਹਿਸੂਸ ਤਾਂ ਬਹੁਤ ਹੋ ਰਿਹਾ, ਕਿਉਂਕਿ ਇੱਕ ਪੱਕੀਆਂ ਫਸਲਾਂ ਜਿਹੜੀਆਂ ਇੱਕ ਬੱਚਿਆਂ ਵਾਂਗੂ ਪਾਲੀਆਂ, ਜਦੋਂ ਨਿਸਰੀਆਂ ਹੋਈਆਂ ਤੇ ਬਰਬਾਦ ਹੋਣਾ ਕਿਤੇ ਉਹ ਦਿਲ ਹੀ ਜਾਣਦਾ।
ਹਾਂ ਹਾਂ, ਬਿਲਕੁਲ ਸੱਚ ਹੈ।
ਕਿਉਂਕਿ ਬੜੀਆਂ ਆਸਾਂ ਤੇ ਉਮੀਦਾਂ ਹੁੰਦੀਆਂ ਕਿਸਾਨ ਨੂੰ, ਵੀ ਉਹਨੂੰ ਲੱਗਦਾ ਵੀ ਮੈਂ ਆਪਦੇ ਸੁਪਨੇ ਹੁੰਦੇ ਆ। ਅੱਜ ਅਸੀਂ ਕਰ ਤਾਂ ਰਹੇ ਹਾਂ ਇੱਕ ਜ਼ਿਮੀਂਦਾਰ, ਅਸੀਂ ਇੱਕ ਇਨਸਾਨ ਦੇ ਹੁੰਦੇ, ਪਰ ਜਦੋਂ ਅਸੀਂ ਜਿੰਨੇ ਵੀ ਵੀਰਾਂ ਨੇ ਕੀਤਾ, ਪਰ ਜਿਹੜਾ ਇੱਕ ਆਪ ਦਾ ਕਮਾਇਆ ਹੁੰਦਾ ਨਾ, ਇੱਕ ਵੱਖਰਾ ਹੀ ਬੰਦੇ ਨੂੰ ਹੁੰਦਾ ਵੀ ਅਸੀਂ ਆਹ ਕਰਾਂਗੇ। ਅੱਜ ਇੱਕ ਵਾਰੀ ਪਰ ਅਸੀਂ ਧੰਨਵਾਦ ਕਰਦੇ ਹਾਂ ਇਹੋ ਜਿਹੇ ਵੀਰਾਂ ਦਾ ਜਿਨ੍ਹਾਂ ਨੇ ਅੱਜ ਪੰਜਾਬ ਨਹੀਂ, ਪੰਜਾਬ ਤੋਂ ਬਾਹਰ ਰਹਿੰਦੇ ਜਿਹੜੇ ਸਾਡੇ ਵੀਰ NRI ਬੈਠੇ ਆ ਜਾਂ ਪੰਜਾਬ ਤੋਂ ਬਾਹਰ ਦੀਆਂ ਸਟੇਟਾਂ ਦੇ ਕਿਸਾਨਾਂ ਨੇ ਅੱਜ ਇਹਨਾਂ ਵੀਰਾਂ ਦੇ ਨਾਲ ਖੜ੍ਹੇ ਆ। ਕਿਉਂਕਿ ਮੌਕ ਸਾਹਿਬ, ਆਪਾਂ ਵੀ ਤੁਹਾਡੇ ਵੀ ਵੇਖੋ ਨੁਕਸਾਨ ਹੋਇਆ ਸੀ ਪਿਛਲੀ ਵਾਰੀ, ਚਲੋ 5-7 ਸਾਲ ਦਾ ਜਿਹੜਾ ਗੈਪ ਹੁੰਦਾ ਸੀ ਨਾ, ਤਾਂ ਸਾਡੇ ਕਿਸਾਨ ਝੱਲ ਜਾਂਦੇ ਸੀ ਵੀ ਚਲੋ ਆਪਾਂ 19 ਦੇ ਵਿੱਚ ਪਾਣੀ ਆਇਆ ਸੀ, ਉਸ ਤੋਂ ਬਾਅਦ ਕਿਤੇ 11-12 ਦੇ ਵਿੱਚ ਦੱਸਦੇ ਆਇਆ, ਪਰ ਜਿਹੜਾ 23 ਤੋਂ ਬਾਅਦ ਇੱਕ ਸਾਲ ਦੇ ਵਿੱਚ ਜਿਹੜਾ ਆਇਆ ਨਾ, ਬਹੁਤ ਵੱਡਾ ਨੁਕਸਾਨ ਸੀ। ਕਿਉਂਕਿ ਇੱਕ ਸਾਲ ਦੇ ਵਿੱਚ ਤੁਸੀਂ ਵੇਖੋ ਵੀ ਕਈ ਜਿਹੜੀਆਂ ਜ਼ਿਮੀਂਦਾਰਾਂ ਕੋਲ ਤਾਂ ਵਿਚਾਰਿਆਂ ਕੋਲ ਜ਼ਮੀਨਾਂ ਬਣੀਆਂ ਹੀ ਨਹੀਂ ਸੀ, ਤੇ ਜਿਨ੍ਹਾਂ ਨੇ ਕੋਈ ਐਤਕੀ ਪਹਿਲੀ ਵਾਰੀ ਫਸਲ ਬੀਜੀ ਤੇ ਪਾਣੀ ਆ ਗਿਆ ਤੇ ਉਹ ਦਿਲ ਹੀ ਜਾਣਦਾ ਸੀ।
ਕਰਜ਼ੇ ਤੇ ਕਰਜ਼ਾ ਚੜ੍ਹ
ਹਾਂਜੀ, ਇਹਦੇ ਵਿੱਚ ਤੁਸੀਂ ਵੇਖਿਆ ਕਿ ਇੱਥੇ ਦੋ ਚਾਰ ਪਰਿਵਾਰਾਂ ਦੇ ਵਿੱਚ ਨੁਕਸਾਨ ਵੀ ਹੋਇਆ, ਨੌਜਵਾਨ ਬੱਚਿਆਂ ਦਾ ਵੀ, ਜਿਹੜੇ ਇੱਕ ਮਾਂ ਨੂੰ ਬਹੁਤ ਵੱਡੀ ਸੱਟ ਲੱਗੀ। ਪਰ ਅਸੀਂ ਧੰਨਵਾਦ ਕਰਦੇ ਹਾਂ ਔਰ ਵਾਹਿਗੁਰੂ ਕਿਰਪਾ ਕਰੇ ਇਹੋ ਜਿਹੀ ਜਿਹੜੀ ਸੋਚ ਸਾਡੇ ਜਿਹੜੇ ਗੁਰੂ ਸਾਹਿਬ ਨੇ ਸਾਨੂੰ ਬਖਸ਼ੀ ਹੈ ਵੀ ਅਸੀਂ ਇੱਕ ਗੁਰੂ ਦੇ ਸਿਧਾਂਤ ਤੇ ਚੱਲ ਕੇ ਇੱਕ ਰਲ ਮਿਲ ਕੇ ਭਰਾ ਕਹਿੰਦੇ ਵੀ ਇੱਕ ਮੇਰਾ ਭਰਾ ਭੁੱਖਾ ਬੈਠਾ ਹੋਵੇ ਤੇ ਮੈਂ ਰੱਜ ਕੇ ਖਾਵਾਂ, ਬਹੁਤ ਵਾ। ਤੇ ਇਹਨਾਂ ਨੇ ਸਾਰੇ ਵੀਰਾਂ ਨੇ ਦਸਵੰਧ ਕੱਢ ਕੇ ਅੱਜ ਸਾਡੇ ਇੱਥੇ ਇਲਾਕੇ ਦੇ ਵਿੱਚ ਗੱਟਾ ਬਾਦਸ਼ਾਹ ਜੋ ਅੱਜ ਇਹਨਾਂ ਵੀਰਾਂ ਦੀ ਲੋੜਵੰਦ ਪਰਿਵਾਰਾਂ ਦੀ ਬਾਂਹ ਫੜੀ, ਅਸੀਂ ਦਿਲ ਤੋਂ ਧੰਨਵਾਦ ਕਰਦੇ ਹਾਂ ਔਰ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਸਾਡੇ ਇਹੋ ਜਿਹੇ ਵੀਰਾਂ ਨੂੰ ਹੋਰ ਵੀ ਤਰੱਕੀ ਬਖਸ਼ੇ, ਜਿਹੜੇ ਆ ਚੰਗੀ ਸੋਚ ਰੱਖ ਕੇ ਅੱਜ ਇਹਨਾਂ ਵੀਰਾਂ ਦੇ ਵਿੱਚ ਦਸਵੰਧ ਕੱਢ ਕੇ ਆਏ ਆ ਤੇ ਇੱਕ ਵੱਡੀ ਮਿਸਾਲ ਪੈਦਾ ਕਰ ਰਹੇ ਆ।
ਜੀ ਹਾਂ, ਬਾਪੂ ਨਾਲ ਵੀ ਗੱਲਬਾਤ ਕਰ ਰਹੇ ਹਾਂ। ਬਾਪੂ, ਕਿਵੇਂ ਹੁਣ ਫਿਰ ਫਸਲ ਖਰਾਬ ਹੋਈ ਸੀ, ਵੀਰ ਵੇਲਾ ਤੈਨੂੰ ਗਾਂ ਦੇ ਗਏ ਨੇ ਵੀ ਚਾ ਦੁੱਧ ਵੇਚੀਂ ਨਾਲੇ ਕੁਝ ਪੀਵੀਂ, ਕੀ ਕਹਿਣਾ ਚਾਹੁੰਦਾ? ਆਜੋ ਵੀਰ ਨਸੀਬ ਸਿੰਘ ਜੀ ਖਾਲਸਾ ਜੀ, ਆਜੋ, ਆਜੋ। ਕੀ ਕਹਿਣਾ ਚਾਹੁੰਦੇ ਜੀ?
ਇਹੀ ਆ ਜੇ ਸਾਡਾ ਹਾਲ ਜੋ ਕੁਝ ਹੈਗਾ।
ਹਾਂ, ਪਰ ਇਹਦੇ ਗਾਂ ਨਾਲ ਹੁਣ ਦੁੱਧ ਨਾਲ ਬੱਚਿਆਂ ਦੀਆਂ ਫੀਸਾਂ ਫੂਸਾਂ ਤਾਰੀਆਂ ਜਾਣਗੀਆਂ?
ਹਾਂਜੀ।
ਉਦਣ ਆਂਹਦੇ ਸੀ ਨਾ ਵੀ ਹੁਣ ਅਸੀਂ ਜਵਾਕ ਢਾਹ ਲੈਣੇ ਨੇ, ਹੁਣ ਜਵਾਕ ਢਾਉਂਦੇ ਤੇ ਨਹੀਂ ਸਕੂਲੋਂ?
ਨਹੀਂ।
ਹੈਂ?
ਨਹੀਂ, ਹੁਣ ਕਾਹਦੇ ਲਈ ਢਾਉਣੇ ਆ?
ਠੀਕ ਹੈ, ਸਾਂਭ ਲੋਗੇ ਨਾ?
ਹਾਂਜੀ, ਸਾਂਭ ਲਾਂਗੇ।
ਵਾਹ ਜੀ, ਵੇਖੋ ਇਹਨਾਂ ਚਿਹਰੇ ਤੇ ਖੁਸ਼ੀ ਏ।
ਸਰਕਾਰਾਂ ਚਾਹੁੰਦੀਆਂ ਨੇ ਵੀ ਇਹ ਮਤਲਬ ਮੰਗ ਖਾਣੇ ਹੋਣ, ਪਰ ਜਿੰਨੀ ਦੇਰ ਵੀਰ ਜਿਉਂਦੇ ਨੇ, ਕਲਗੀਧਰ ਦੇ ਸਿੱਖ ਜਿਹੜੇ ਨੇ, ਕਲਗੀਧਰ ਦੇ ਪੁੱਤਰ, ਓਨੀ ਦੇਰ ਨਹੀਂ। ਅਜੇ ਵੇਖੋ ਸਾਰਾ ਕੁਝ ਰੁੜ੍ਹ ਗਿਆ, ਅਜੇ ਵੀ ਸਰਕਾਰਾਂ ਕਹਿੰਦੀਆਂ ਕਿੱਥੋਂ ਫੰਡਿੰਗ ਆਉਂਦੀ, ਦੱਸੋ ਕਿੱਥੋਂ ਲੰਗਰ ਲਾਉਂਦੇ ਜੇ। ਆਹ ਵੇਖੋ ਆਪਣਾ ਦਸਵੰਧ ਲੈ ਕੇ ਆਉਂਦੇ ਨੇ, ਇਹਨਾਂ ਦੇ ਦਸਵੰਧ ਨਾਲ ਲੰਗਰ ਚੱਲਦੇ ਜੀ। ਫਿਰ ਤੁਹਾਨੂੰ ਦੱਸ ਹੀ ਦਈਏ, ਤੁਸੀਂ ਕਹਿੰਦੇ ਵੀ ਕਿੱਥੋਂ ਲੈ ਕੇ ਆਉਂਦੇ ਜੇ। ਆਹ ਵੇਖੋ ਇਹ ਫਰਿਸ਼ਤੇ ਉਤਰੇ ਨੇ, ਆਪ ਰਾਬਤਾ ਕੀਤਾ ਇਹਨਾਂ ਨੇ। ਅੱਜ ਗਾਵਾਂ ਵੀ ਆ ਗਈਆਂ, ਅੱਜ ਵੀਰਾਂ ਦੇ ਘਰਾਂ 'ਚ ਪਹੁੰਚ ਜਾਣੀਆਂ। ਸੋ ਵੀਰ ਜੀ, ਤੁਸੀਂ ਉਦੋਂ ਕਹਿੰਦੇ ਹੋ ਫਸਲ ਖਰਾਬ ਹੋ ਗਈ ਤੇ ਹੁਣ ਪਤਾ ਨਹੀਂ ਦਰਿਆ ਦੀ ਮੌਜ, 10 ਸਾਲਾਂ ਬਾਅਦ ਪੈਲੀ ਛੱਡੇ।
ਬਿਲਕੁਲ ਵੀਰ।
ਵੀ ਇਹ ਚਿੰਤਤ ਨੇ ਵੀ ਹੁਣ ਕਰੀਏ ਕੀ, ਵੀ ਇਹਨਾਂ ਸੁੱਝਣ ਹੀ ਕੁਛ ਨਹੀਂ ਡਿਆ, ਨਾ ਤੇ ਇਹੋ ਜਿਹੇ ਬਾਪੂ ਦਿਹਾੜੀ ਕਰ ਸਕਦੇ ਨੇ। ਵੀ ਇਹ ਗਾਂ ਨਾਲ ਮਤਲਬ ਹੁਣ ਇਹਦਾ ਘਰ ਦਾ ਮਾੜਾ ਮੋਟਾ ਜਿਹੜਾ ਇੱਕ ਪਾਣੀ ਆਉਣਾ, ਸਰਕਲ ਖਰਾਬ ਹੋਇਆ, ਸਰਕਲ 'ਚ ਸੈੱਟ ਹੋ ਜੂ ਮਾੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਬੇਨਤੀ ਆ, ਜਿਹੜਾ ਤੁਸੀਂ ਉਪਰਾਲਾ ਕੀਤਾ, ਵੀਡੀਓ ਪਾਈ ਤੇ ਵੀਰ ਜੀ ਹੋਣਾਂ ਕੋਲੇ ਪਹੁੰਚੀ, ਅਤੀ ਧੰਨਵਾਦੀ ਆਂ ਪਹਿਲੋਂ ਤੁਹਾਡੇ ਤੇ ਵੀਰ ਜੀ ਹੋਣਾਂ ਦੇ, ਜਿਨ੍ਹਾਂ ਨੇ ਸਾਡਾ ਪਿੰਡ ਗੱਟਾ ਬਾਦਸ਼ਾਹ ਇੱਥੇ ਆ ਕੇ ਦੇਖਿਆ ਤੇ ਪਹਿਲੇ ਫਰਿਸ਼ਤੇ ਆ ਗੱਟਾ ਬਾਦਸ਼ਾਹ 'ਚ ਪਹਿਲੀ ਚੀਜ਼ ਆ ਵੀ ਜਿਹੜੀ ਆ ਗਾਂ, ਪਰਮਾਤਮਾ ਨੇ ਇਹਨਾਂ ਦੀ ਜ਼ਮੀਨ ਨਹੀਂ ਬਚੀ, 2-2 ਕਿੱਲੇ ਜ਼ਮੀਨ ਆ ਤਿੰਨਾਂ ਭਰਾਵਾਂ ਦੀ ਤੇ ਜਿਹੜੀ ਦਰਿਆ ਦੀ ਭੇਟ ਚੜ੍ਹ ਚੁੱਕੀ ਆ। ਪਿੰਡ 'ਚ ਆਪਦੀ ਜਗ੍ਹਾ ਹੀ ਆ ਰਹਿਣ ਜੋਗੀ। ਠੀਕ ਹੈ ਜੀ। ਤੇ ਚਲੋ ਇੰਨੇ ਨਾਲ ਆਸਰਾ ਜਿਹੜਾ ਦੁੱਧ ਪਾਊਗਾ, ਮਿਹਨਤ ਕਰਨਗੇ, ਮਿਹਨਤੀ ਪਰਿਵਾਰ ਆ ਇਹ, ਬਹੁਤ ਜ਼ਿਆਦਾ ਮਿਹਨਤੀ ਜਿਹਨੂੰ ਕਿਹਾ ਜਾ ਸਕੇ। ਵੀ ਵਿਚਾਰੇ ਭਲਾ ਘਾਹ ਵੱਢ ਕੇ ਇਹਨਾਂ ਨੂੰ ਪਾਲ ਸਕਦੇ ਆ, ਦਾਣਾ ਚਾਰੇ ਤੋਂ ਬਗੈਰ ਹੀ ਆਪਦਾ ਟਾਈਮ ਪਾਸ ਕਰ ਸਕਦੇ। ਜੇ ਦੁੱਧ ਘਰੇ ਬੱਚਿਆਂ ਨੂੰ, ਛੋਟੇ ਛੋਟੇ ਬੱਚੇ ਆ, ਪੋਤਰੇ ਪੋਤਰੀਆਂ, ਉਹਨਾਂ ਨੂੰ ਪੀਣਗੇ, ਨਾਲੇ ਕੋਈ ਜਿਹੜਾ ਕੋਈ ਗੁਜ਼ਾਰੇ ਜੋਗਾ 200 ਦਾ ਡੇਅਰੀ ਤੇ ਜਾਊਗਾ, ਘਰ ਦਾ ਗੁਜ਼ਾਰਾ ਚੱਲੂਗਾ। ਬਹੁਤ ਵਧੀਆ ਜ਼ਿਮੀਂਦਾਰ ਦੇ ਨਾਲ ਪਹਿਲੋਂ ਲੈ ਕੇ ਜ਼ਿਮੀਂਦਾਰ ਦੇ ਨਾਲ ਇਹ ਆਪਣਾ ਜੁੜਿਆ ਵਾ।
ਇਹ ਖੇਤੀ ਦਾ ਇੱਕ ਲਾਹੇਵੰਦ ਧੰਦਾ ਰਿਹਾ ਨਾਲ।
ਖੇਤੀ ਦੇ ਨਾਲ ਲਾਹੇਵੰਦ ਧੰਦਾ ਵਾ, ਮੱਝਾਂ ਦਾ, ਮਾਲ ਡੰਗਰ ਦਾ ਹੀ ਆ। ਸਰਕਾਰਾਂ ਦੀ ਇਹੋ ਜਿਹੀ ਨਾਕਾਮੀ ਆ ਵੀ ਜਿਹੜਾ ਇਹ ਰੇਟ ਨਹੀਂ ਦੇ ਸਕੇ ਜ਼ਿਮੀਂਦਾਰਾਂ ਨੂੰ, ਕਿਉਂਕਿ ਇੱਥੋਂ ਰੇਟ 20 ਰੁਪਏ, 30 ਰੁਪਏ ਆ, ਪਾਣੀ ਦੀ ਬੋਤਲ ਤੋਂ ਵੀ ਦੁੱਧ ਸਸਤਾ ਵਾ ਗਾਵਾਂ ਦਾ। ਪਰ ਇਹ ਇੰਨਾ ਵੀ ਚਲੋ ਜ਼ਿਮੀਂਦਾਰ ਇੰਨੀ ਕੁ ਜੋਗਾ ਹੈ ਵੀ ਚਲੋ ਆਪਦਾ ਪਾਊਗਾ ਤੇ ਕੁਛ ਨਾ ਕੁਛ ਤਾਂ ਘਰੇ ਆਊਗਾ ਜੀ। ਜੇ ਜ਼ਿਮੀਂਦਾਰ ਦੇ ਦੁੱਧ ਦਾ ਹੀ ਰੇਟ ਹੋ ਜੇ, ਜ਼ਮੀਨ ਨਹੀਂ ਬਚੀ ਤੇ ਆਪਦੇ ਚਾਰ ਡੰਗਰ ਰੱਖ ਲੈਣ, ਔਖੇ ਸੌਖੇ ਹੋ ਕੇ ਆਪਦੇ ਪਰਿਵਾਰ ਤਾਂ ਚਲਾ ਸਕਣ।
ਬਿਲਕੁਲ ਜੀ, ਸ਼ਹਿਰਾਂ 'ਚ ਤੁਹਾਨੂੰ ਦੁੱਧ ਮਿਲਦਾ ਹੈ 70 ਰੁਪਏ, 70 ਰੁਪਏ, 100 ਰੁਪਏ ਮਿਲਦਾ ਹੈ। ਤੇ ਵੀਰ ਨੇ ਦੱਸਦਾ ਵੀ ਸਾਡੇ ਤੋਂ ਜਿਹੜੇ ਡੇਅਰੀਆਂ ਵਾਲੇ ਲੈ ਕੇ ਜਾਂਦੇ ਨੇ, ਉਹ ਫੈਟ ਦੇ ਹਿਸਾਬ ਨਾਲ ਲੈਂਦੇ ਨੇ। ਫੈਟ ਦਾ ਰੇਟ ਹੁੰਦਾ ਖਰੇ ਉਹ 12-10 ਰੁਪਏ।
ਵੱਧ ਤੋਂ ਵੱਧ ਗਾਂ ਦਾ 30 ਰੁਪਏ।
ਕਿੰਨਾ ਦਾ?
5-6 ਰੁਪਏ ਪੁਆਇੰਟ ਦਾ ਹੁੰਦਾ ਹੈ।
ਪੁਆਇੰਟ ਦਾ ਹੁੰਦਾ ਹੈ। ਉਹ ਪੁਆਇੰਟਾਂ ਦੇ ਨਾਲ ਸਾਡਾ ਦੁੱਧ ਚੱਕਿਆ ਜਾਣਾ ਹੈ। ਉਹੀ ਪੁਆਇੰਟਾਂ ਵਾਲਾ ਗਾਂਹ ਜਾ ਕੇ ਕਈ ਗੁਣਾ ਹੋ ਜਾਂਦਾ ਹੈ। ਪਰ ਜ਼ਿਮੀਂਦਾਰ ਨੂੰ ਹੁਣ ਤੱਕ ਸਾਰੇ ਠੂੰਗਾ ਲਾਉਣ ਵਾਲੇ ਆਏ ਨੇ। ਤੁਸੀਂ ਪਹਿਲੇ ਜੇ ਜਿਹੜੇ ਆ ਕੇ ਗਾਂ ਦਾ ਰੱਸਾ ਫੜਾਇਆ।
ਨਹੀਂ ਮੱਖੂ ਸਾਹਿਬ, ਤੁਹਾਡਾ ਧੰਨਵਾਦ ਹੈ, ਸੇਵਾ ਤੁਹਾਡੀ।
ਨਹੀਂ ਜੀ, ਸਾਡਾ ਫਰਜ਼ ਹੈ ਜੀ।
ਹੋਰ ਜਿੰਨੇ ਵੀ ਤੁਸੀਂ ਭਰਾ ਜਿਵੇਂ ਟਰੈਕਟਰਾਂ ਵਾਲੇ ਵੀਰ ਸੇਵਾ ਕਰ ਰਹੇ ਹੋ, ਅਸੀਂ ਤੁਹਾਡੇ ਕਹਿਣ ਤੇ ਤੁਹਾਡੇ ਜਾਣਕਾਰੀ ਮੁਤਾਬਕ ਇੱਥੇ ਆਏ ਹਾਂ। ਪਰ ਜਿਵੇਂ ਪਿਛਲੀ ਵਾਰ ਤੁਸੀਂ ਦੱਸਿਆ ਬਾਪੂ ਜੀ ਦਾ ਜਿਹੜੀ ਜ਼ਮੀਨ ਹੈ ਸਾਰੀ ਰੁੜ੍ਹ ਗਈ। ਫਸਲ ਤੇ ਤਾਂ ਚਲੋ ਬੰਦੇ ਨੂੰ ਹੁੰਦਾ ਫਸਲ ਨਵੀਂ ਪੈਦਾ ਕਰ ਲਾਂਗੇ, ਪਰ ਜੇ ਜ਼ਮੀਨ ਹੀ ਚਲੀ ਗਈ ਤਾਂ ਉਹ ਤਾਂ ਹੁਣ ਕਿਸਾਨ ਦਾ ਕੁਝ ਵੀ ਨਹੀਂ ਰਿਹਾ।
ਬਿਲਕੁਲ ਜੀ, ਬਾਪੂ ਜੀ ਦੇ ਚਿਹਰੇ ਤੇ ਹੁਣ ਰੌਣਕ ਜਿਹੀ ਆਈ ਅੱਜ, ਕਿਵੇਂ ਲੱਗ ਰਿਹਾ ਹੈ?
ਪਰ ਇਹਦੇ ਚਿਹਰੇ ਤੇ ਸਾਨੂੰ ਇਹ ਵੀ ਮਹਾਰਾਜ ਨੇ ਅਰਦਾਸ ਸੁਣ ਲਈ। ਬਾਪੂ ਦੇ ਚਿਹਰੇ ਤੇ ਨੂਰ ਹੈ ਤਾਂ ਗੁਰੂ ਸਾਹਿਬ ਨੇ ਸਾਡੀ ਅਰਦਾਸ ਸੁਣ ਲਈ। ਚਲੋ ਬੜੀ ਕਿਰਪਾ ਹੈ ਗੁਰੂ ਸਾਹਿਬ ਦੀ, ਇਹ ਸੇਵਾ ਸਾਡੇ ਲਈ ਹੈ।
ਬਾਪੂ ਜੀ ਹੋਰੀਂ ਆਂਹਦੇ ਵੀ ਮਤਲਬ ਬਣੂਗਾ ਕੀ ਹੈ ਬਾਪੂ? ਹੁਣ ਬਣ ਜੂ ਗੱਲ ਤਾਂ ਕਰੀ, ਚਲੋ ਸਾਲ ਦੋ ਸਾਲ ਲਈ ਮਹਾਰਾਜ ਕਿਰਪਾ ਕੀਤਾ, ਸਹਾਰਾ ਬਣ ਗਿਆ।
ਮਹਾਰਾਜ ਮਹਾਰਾਜ ਸਾਰਾ ਕਰਦਾ ਜੀ।
ਵਾਹ ਜੀ ਵਾਹ। ਹਾਂਜੀ, ਕਿਵੇਂ ਬਾਪੂ ਅੱਜ ਖੁਸ਼ ਹੋ ਗਿਆ, ਸੇਵਾ ਸਫਲ ਹੋ ਗਈ?
ਹਾਂਜੀ ਹਾਂਜੀ, ਜਿਵੇਂ ਤੁਸੀਂ ਦੱਸਿਆ ਸੀ ਨਾ ਜੀ ਵੀ ਬਾਪੂ ਜੀ ਦੀ ਜ਼ਮੀਨ ਹੀ ਦਰਿਆ ਦੇ ਵਿੱਚ ਆ ਗਈ।
ਬਿਲਕੁਲ।
ਤਾਂ ਬਹੁਤ ਔਖਾ ਜੀ, ਬਹੁਤ ਦਰਦ ਹੈ ਬਾਪੂ ਜੀ ਵਰਗਿਆਂ ਦਾ ਵੀ, ਬਹੁਤ ਔਖਾ ਵੀ ਇਹਦਾ ਹੁਣ ਪਤਾ ਹੀ ਨਹੀਂ ਕਦੋਂ ਵਾਪਸ ਮਿਲਣੀ ਇਹਨਾਂ ਨੂੰ, ਕਦੋਂ ਨਹੀਂ। ਤਾਂ ਉਸ ਦੇ ਅਕੋਰਡਿੰਗ ਜਦੋਂ ਤੁਸੀਂ ਦੱਸਿਆ ਸੀ ਵੀ ਚਲੋ ਗਾਂ ਦੀ ਸੇਵਾ ਕਰੀ ਅਸੀਂ ਜੀ, ਵੀ ਚਲੋ ਜੋ ਘਰ ਦੇ ਵਿੱਚ ਦੁੱਧ ਬਣੀ, ਜੋ ਆਪਦਾ ਡੇਅਰੀ 'ਚ ਪਾ ਕੇ ਕੋਈ ਘਰ ਦਾ ਗੁਜ਼ਾਰਾ ਚੱਲੂਗਾ, ਘਰ ਦਾ ਗੁਜ਼ਾਰਾ ਚੱਲੂਗਾ ਜੀ, ਹਨਾ।
ਹਾਂਜੀ ਸ਼ਰਮਾ ਜੀ, ਕੀ ਕਹਿਣਾ ਚਾਹੁੰਦੇ ਜੀ?
ਮੈਂ ਤਾਂ ਇਹ ਦੇਖਿਆ ਵੀ ਜਿਹੜੀ ਸਾਡੀ ਸੇਵਾ ਹੈ ਜੀ, ਉਹ ਖੁਸ਼ੀ ਇੱਥੇ ਆ ਕੇ ਮਿਲੀ ਹੈ ਜੀ। ਅਸੀਂ ਗੋਲਕਾਂ 'ਚ ਤਾਂ ਪਾਈ ਜਾਂਦੇ ਹਾਂ, ਪਰ ਉਹ ਤਾਂ ਲੁੱਟੀ ਜਾਂਦੇ ਵੈਸੇ। ਤੇ ਅਸਲ ਸੇਵਾ ਤਾਂ ਇਹਨਾਂ ਦੀ ਕਰਨੀ ਬਣਦੀ ਹੈ ਜੀ, ਜਿਨ੍ਹਾਂ ਨੂੰ ਲੋੜ ਹੈ, ਜਿਨ੍ਹਾਂ ਦਾ ਘਰ ਪਰਿਵਾਰ ਹੀ ਰੁੜ੍ਹ ਗਿਆ ਵਿਚਾਰਿਆਂ ਦਾ। ਇਹ ਅਸਲ ਸੇਵਾ ਇਹਨਾਂ ਦੀ।
ਬਈ ਅਸਲ ਸੇਵਾ ਗੁਰੂ ਸਾਹਿਬ ਨੇ ਕਿਹਾ ਸੀ, ਗਰੀਬ ਦਾ ਮੂੰਹ ਗੁਰੂ ਕੀ ਗੋਲਕ ਏ, ਵੀ ਜਿੱਥੇ ਗਰੀਬ ਨੂੰ ਦੇਤਾ ਬਾਬੇ ਨਾਨਕ ਦੀ ਗੋਲਕ ਚਲਾ ਗਿਆ। ਮੈਂ ਇਤਿਹਾਸ ਬਹੁਤ ਪੜ੍ਹਿਆ, ਪਰ ਮੈਂ ਕਿਤੇ ਨਹੀਂ ਪੜ੍ਹਿਆ ਵੀ ਗੁਰੂ ਸਾਹਿਬ ਨੇ ਕਿਹਾ ਵੀ ਮਾਇਆ ਗੋਲਕ 'ਚ ਪਾਓ ਜੀ। ਅੱਜ ਦੇ ਧਰਮ ਦੇ ਠੇਕੇਦਾਰਾਂ ਨੇ ਥਾਂ ਥਾਂ ਗੋਲਕ ਲਿਖੀ ਰੱਖੀ ਵੀ ਏ ਔਰ ਲਿਖਿਆ ਹੈ, ਮਾਇਆ ਗੋਲਕ ਵਿੱਚ ਪਾਓ ਜੀ, ਵੱਡੇ ਅੱਖਰਾਂ 'ਚ ਲਿਖਿਆ। ਪਰ ਮੈਨੂੰ ਲੱਗਦਾ ਵੀ ਤੁਹਾਡੀ ਮਾਇਆ ਅਸਲੀ ਗੋਲਕ 'ਚ ਗਈ, ਬਾਬੇ ਨਾਨਕ ਦੀ ਗੋਲਕ 'ਚ ਗਈ ਏ। ਹਾਲਾਂਕਿ ਤੁਸੀਂ ਦੱਸਿਆ ਵੀ ਇਹ ਪੈਸੇ ਵੀ ਬਾਬੇ ਨਾਨਕ ਦੇ ਨੇ, ਪਰ ਮੈਨੂੰ ਲੱਗਦਾ ਵੀ ਸਹੀ ਥਾਂ ਤੇ ਚਲੇ ਗਏ। ਜਿਵੇਂ ਉਹ ਕਹਿੰਦਾ ਮਾਲੀ ਹੁੰਦਾ ਹੈ, ਬਾਗ ਦਾ ਮਾਲੀ, ਉਹ ਫੁੱਲ ਦਾ ਗੁਲਦਸਤਾ ਬਣਾ ਕੇ ਤੇ ਆਪਣੇ ਮਾਲਕ ਨੂੰ ਭੇਟ ਕਰਦਾ ਹੈ। ਉਹ ਮਾਲਕ ਦੀ ਖੁਸ਼ੀ ਲੈ ਲੈਂਦਾ, ਹਾਲਾਂਕਿ ਉਹ ਬਗੀਚਾ ਵੀ ਮਾਲਕ ਦਾ, ਫੁੱਲ ਵੀ ਮਾਲਕ ਦੇ, ਮਾਲੀ ਵੀ ਮਾਲਕ ਦਾ, ਪਰ ਉਹ ਉਹਨੂੰ ਦੇ ਕੇ ਹੀ ਆਪਣੇ ਮਾਲਕ ਨੂੰ ਰਜਾ ਲੈਂਦਾ ਹੈ। ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਤੁਸੀਂ, ਔਰ ਵੀਰ ਜੀ, ਇਹਨਾਂ ਨੇ ਤੁਹਾਡੇ ਪਿੰਡ ਦੇ ਇਹ ਵੀ ਗੱਲ ਕੀਤੀ ਹੈ ਵੀ ਜਿਹੜੇ 5 ਕਿੱਲੇ ਤੋਂ ਥੱਲੇ ਵਾਲੇ ਜ਼ਿਮੀਂਦਾਰ ਨੇ, ਜਿਵੇਂ ਆਹ ਵੀਰ ਏ, ਇਹਦੇ ਪਤਾ ਲੱਗਾ ਸੀ 2 ਕੁ ਕਿੱਲੇ ਨੇ, 2.5 ਕਿੱਲੇ। ਸੋ ਇਹੋ ਜਿਹੇ ਜ਼ਿਮੀਂਦਾਰਾਂ ਦੀ ਵੀ ਇਹਨਾਂ ਨੇ ਕਿਹਾ ਵੀ ਕੋਈ ਸਾਨੂੰ ਲਿਸਟ ਦਿਓ, ਭਾਵੇਂ 20 ਪਰਿਵਾਰ ਹੋਣ, ਭਾਵੇਂ 30 ਪਰਿਵਾਰ ਹੋਣ, ਉਹਨਾਂ ਦੀ ਵੀ ਮਤਲਬ ਇਹ ਤੇਲ ਦੀ ਸੇਵਾ ਅੱਜ ਕਰਨਗੇ। ਬਾਕੀ ਇਹਨਾਂ ਦੀ ਮੌਜ ਏ, ਕਈ ਬਾਹਲੇ ਛੋਟੇ ਜ਼ਿਮੀਂਦਾਰਾਂ ਦੇ ਨੇ ਖਾਦ ਬੀਜ ਵੀ ਦਿੱਤਾ।
ਠੀਕ ਹੈ ਵੀਰ ਜੀ, ਬਹੁਤ ਬਹੁਤ ਮਿਹਰਬਾਨੀ ਇਹਨਾਂ ਵੀਰਾਂ ਦੀ ਜਿਹੜੇ ਐਡੀ ਦੂਰੋਂ ਚੱਲ ਕੇ ਆਏ ਆ ਤੇ ਜਿਹੜਾ ਨੇ ਸਾਡਾ ਪਿੰਡ ਗੱਟਾ ਬਾਦਸ਼ਾਹ ਦੀ ਸੇਵਾ ਲਈ ਆ। ਅੱਜ ਤੱਕ ਕਿਸੇ ਨੇ ਗੱਟੇ ਬਾਦਸ਼ਾਹ ਦੀ ਕੋਈ ਸੇਵਾ ਨਾ ਜ਼ਮੀਨ ਦੀ ਤੇ ਨਾ ਇਹ ਵਾਲੀ ਕਿਸੇ ਨੇ ਨਹੀਂ ਲੁੱਟੀ। ਚਲੋ ਪ੍ਰਮਾਤਮਾ ਦੇ ਇਹਨਾਂ ਦੇ ਭਾਗਾਂ ਹੀ ਸੀ, ਇਹਨਾਂ ਗਰੀਬਾਂ ਦੇ ਚਲੋ ਗੁਜ਼ਾਰਾ ਇਹਦੇ ਤੋਂ ਹੀ ਹੋਣਾ ਵਾ। ਮੇਨ ਇਹ ਆ ਵੀ ਇਹ ਵੀਰ ਜਦੋਂ ਮਰਜ਼ੀ ਆਉਣ ਪਿੰਡ ਗੱਟਾ ਬਾਦਸ਼ਾਹ, ਇਹ ਗਾਵਾਂ ਇਹਨਾਂ ਨੂੰ ਇਹਨਾਂ ਦੇ ਕਿੱਲਿਆਂ ਤੇ ਹੀ ਮਿਲਣਗੀਆਂ।
ਕਿਆ ਬਾਤ।
ਇਹੋ ਜਿਹੀ ਕੋਈ ਗੱਲ ਨਹੀਂ ਹੋਊਗੀ ਵੀ ਇਹ ਗਾਂ ਵੇਚ ਕੇ ਤੇ ਆਪਦਾ ਹੋਰ ਕੋਈ ਕਰ ਲੈਣਗੇ।
ਤੁਸੀਂ ਆਂਦੇ ਜੇ ਸਾਡੇ ਪਿੰਡ ਆਇਆ ਕੁਝ ਨਹੀਂ ਤੇ ਥੱਲੇ ਕਮੈਂਟ ਆਏ ਨੇ, ਤੁਹਾਡੇ ਪਿੰਡ ਟਰੈਕਟਰ ਆਇਆ।
ਭਾਜੀ, ਉਹ ਜਿਹੜਾ ਟਰੈਕਟਰ ਆਇਆ ਨਾ, ਉਹ ਟਰੈਕਟਰ ਦਵਾਉਣ ਵਾਲੇ ਨੂੰ ਪਤਾ ਤੇ ਜਾਂ ਬਾਹਰਲੇ ਨੂੰ ਪਤਾ, ਜਿਹਨੇ ਦਵਾਇਆ ਉਹਨੇ ਕੀ ਲਿਆ ਵਿਆ, ਉਹ ਵਾਹਿਗੁਰੂ ਹੀ ਜਾਣਦਾ।
ਜਿਹੜਾ ਰੁੜ੍ਹਿਆ ਸੀ। ਅੱਛਾ।
ਜਿਹਨੇ ਦਵਾਇਆ ਨਾ ਉਹਨੂੰ ਵੀ ਮਸਲੇ 'ਚ ਪੈਣਾ ਨਹੀਂ ਚਾਹੁੰਦੇ, ਪਰ ਜਿਹੜੇ ਮਾਤੜਾ ਸੱਚ ਆ, ਤੁਸੀਂ ਗੱਟਾ ਬਾਦਸ਼ਾਹ ਛੱਡ ਕੇ ਆ ਵੀਡੀਓ ਚੱਲਣੀ ਆ, ਜਿੰਨੇ ਐਸ ਏਰੀਏ 'ਚ ਪਿੰਡ ਹੋਣ, ਇਹ ਵੀਰ ਜਿਹੜੇ ਨੂੰ ਮਰਜ਼ੀ ਪੁੱਛ ਲੈਣ ਵੀ ਇਹਨਾਂ ਸਿੰਘਾਂ ਕੋਲੇ ਜ਼ਮੀਨ ਗੱਟਾ ਬਾਦਸ਼ਾਹ ਇਸ ਬੰਨ੍ਹ ਤੋਂ ਅੰਦਰ ਰਕਬਾ ਹੈ।
ਚਲੋ ਖੈਰ, ਆਪਾਂ ਇਹ ਮਸਲੇ 'ਚ ਪੈਣਾ ਨਹੀਂ, ਝਗੜਾ
ਤੇ ਆਪੇ ਤੁਹਾਨੂੰ ਦੱਸ ਦੇਣਗੇ। ਜਿਹੜੀ ਕੋਈ 2-2 ਕਿੱਲੇ ਜ਼ਮੀਨ ਆ, ਮੈਂ ਜਮਾਬੰਦੀ ਵੀ ਦੇ ਦੂੰਗਾ ਗੱਟਾ ਬਾਦਸ਼ਾਹ ਦੀ ਤੁਹਾਨੂੰ ਤੇ ਦਰਿਆ ਦੇ ਰਕਬਾ ਵੀ ਦੇ ਦੂੰਗਾ।
ਨਹੀਂ, ਉਹ ਤਾਂ ਮੈਨੂੰ ਪਤਾ। ਵੇਖੋ, ਅਸੀਂ ਤਸਦੀਕ ਕੀਤਾ ਹੈ, ਸਾਡਾ ਵੀ ਫਰਜ਼ ਬਣਦਾ, ਜੇ ਇਹਨਾਂ ਸਾਡੇ ਤੇ ਵਿਸ਼ਵਾਸ ਕੀਤਾ ਹੈ ਤੇ ਅਸੀਂ ਵੀ ਵੇਖੋ ਇਹ ਤਸਦੀਕ ਅਸੀਂ ਕਰਦੇ ਹਾਂ।
ਅਸਲੀਅਤ ਆ ਜੋ ਸੱਚ ਆ। ਭਲਾ ਕੱਲੇ ਕੱਲੇ ਬੱਚੇ ਨੂੰ ਪੁੱਛ ਲੈਣਗੇ।
ਇਹ ਇੱਕ ਹਫ਼ਤਾ ਤੋਂ ਫੋਨ ਕਰਦੇ ਰਹਿੰਦੇ, ਵੀਰ ਜੀ ਕਰ ਲਈ ਤਸਦੀਕ ਸਾਰਾ। ਔਰ ਗੁਰੂ ਨਾਨਕ ਪਾਤਸ਼ਾਹ ਦੇ ਭਾਅ ਦੇ ਵਿੱਚ ਰਹਿ ਕੇ ਗੱਲ ਕਰਦੇ ਹਾਂ ਵੀ ਕੋਸ਼ਿਸ਼ ਇਹ ਹੁੰਦੀ ਹੈ ਵੀ ਲੋੜਵੰਦ ਦੇ ਹੱਥ 'ਚ ਜਾਵੇ, ਕਿਉਂਕਿ ਇਹ ਗੁਰੂ ਦਾ ਪੈਸਾ ਹੈ, ਇਹ ਦਸਵੰਧ ਦਾ ਪੈਸਾ ਹੈ। ਜੇ ਅਸੀਂ ਵਿਚਲੇ ਜਿਹੜੇ ਆ ਮੇਲ ਮਿਲਾਪ ਕਰਾਉਣ ਵਾਲੇ ਡਾਕੀਏ ਜਾਂ ਗਲਤ ਥਾਂ ਤੇ ਪਤਾ ਚਿੱਠੀ ਪਹੁੰਚਾਵਾਂਗੇ ਤੇ ਕਿਤੇ ਨਾ ਕਿਤੇ ਗੁਨੇਗਾਰ ਅਸੀਂ ਵੀ ਹੋਵਾਂਗੇ। ਹਾਂਜੀ ਵੀਰ ਜੀ, ਤੁਹਾਡੇ ਪਿੰਡ ਦੇ ਮੈਂ ਤੁਹਾਨੂੰ ਕੱਲ੍ਹ ਦਾ ਪਰਸੋਂ ਦਾ ਕਹਿ ਰਿਹਾ ਵੀ ਛੋਟੇ ਜ਼ਿਮੀਂਦਾਰ 1 ਕਿੱਲੇ ਵਾਲਾ, 2 ਕਿੱਲੇ ਵਾਲਾ, 3 ਕਿੱਲੇ ਵਾਲਾ, ਕਿੰਨੇ ਕੁ ਪਰਿਵਾਰ ਨੇ?
ਵੀਰ ਜੀ, ਉਹ ਮੈਂ ਵੀਰ ਉਹਨਾਂ ਨੂੰ ਕਿਹਾ ਸੀ, ਅਸੀਂ ਸਵੇਰ ਦਾ ਕੋਈ ਬਿਜੀ, ਉਹਨਾਂ ਲਿਸਟ ਬਣਾਈ, ਤੁਹਾਨੂੰ ਹੁਣੇ ਦੱਸ ਦਿੰਨੇ ਆ ਕਿ ਜਿੰਨੇ ਵੀ ਪਰਿਵਾਰ ਆ ਤੁਹਾਨੂੰ ਲਿਸਟ ਦੇ ਦਿੰਨੇ ਆ। ਤੇ
ਕਿਉਂਕਿ ਤੇਲ ਦੀ ਵੰਡ ਵੀਰਾਂ ਨੇ ਅੱਜ ਹੀ ਕਰਨੀ ਹੈ।
ਮੈਂ ਨਾ ਹੁਣੇ 5 ਕਿੱਲੇ ਤੋਂ ਥੱਲੇ ਵਾਲਿਆਂ ਦੀ ਤੁਹਾਨੂੰ ਲਿਸਟ ਦੇ ਦਿੰਨੇ ਆ, ਜਿੰਨੇ ਵੀ ਪਰਿਵਾਰ ਆ ਹੁਣੇ ਤੁਹਾਨੂੰ ਦੱਸ ਦਿੰਨੇ ਆ।
5 ਕਿੱਲੇ ਤੋਂ ਥੱਲੇ, ਦੂਸਰਿਆਂ ਦੇ ਅਸੀਂ ਤੁਹਾਨੂੰ ਕਹਿਣਾ ਹੀ ਨਹੀਂ ਵੀਰ ਜੀ।
ਇਹ ਸਭ ਤੋਂ ਦਰਸ਼ਕੋ ਮੈਂ ਦੱਸ ਦਿਆਂ ਵੀ ਚਲੋ ਸੰਸਥਾਵਾਂ ਸਾਰੀਆਂ ਹੀ ਸਤਿਕਾਰਯੋਗ ਨੇ, ਅਕਾਲ ਏਡ ਵੀ ਕੰਮ ਕਰ ਰਹੀ, ਖਾਲਸਾ ਏਡ ਵੀ ਕਰ ਰਹੀ ਏ, ਆਪਾਂ ਭਾਈ ਕਨ੍ਹਈਆ ਮਿਸ਼ਨ ਵਾਲੇ, ਪਰ ਇਹਨਾਂ ਦਾ ਕੰਮ ਮੈਂ ਵੇਖਿਆ ਵੀ ਉਹ ਕਹਿੰਦੇ ਝੱਟ ਮੰਗਣੀ ਫੱਟ ਵਾਲਾ ਇਹਨਾਂ ਦਾ ਕੰਮ ਜਿੰਨਾ ਇਹਨਾਂ ਦਾ ਫਾਸਟ ਹੈ, ਕਹਿੰਦੇ ਨਹੀਂ ਵੀਰ ਜੀ ਟਾਈਮ ਨਾ ਪਾਓ, ਜਿਹੜਾ ਨਾਲੋਂ ਨਾਲ ਹੋ ਜੇ ਨਾਲ ਦੀ ਰੀਸ ਨਹੀਂ, ਵੀ ਸਾਨੂੰ ਫਾਰਗ ਕਰੋ ਤੁਸੀਂ ਫਾਰਗ ਹੋਵੋ। ਸੋ ਸਭ ਤੋਂ ਵੱਡੀ ਗੱਲ ਇਹਨਾਂ ਵੀਰਾਂ ਦੀ ਇਹ ਵੇਖਣ ਨੂੰ ਮਿਲੀ, ਉਦੋਂ ਵੀ ਇਹਨਾਂ ਨੇ ਕਿਹਾ ਵੀ ਜਿਹੜਾ ਉੱਥੇ ਜਮ੍ਹਾਂ ਕਰਾਤਾ ਤੁਸੀਂ ਸਾਨੂੰ ਉਡੀਕਣਾ ਨਹੀਂ। ਆਹ ਗਾਵਾਂ ਵੀ ਇਹਨਾਂ ਨੇ ਕਿਹਾ ਸੀ ਉਡੀਕਣਾ ਨਹੀਂ, ਪਰ ਲੱਭਣ ਲੱਗਿਆਂ ਟਾਈਮ ਲੱਗ ਗਿਆ। ਅੱਜ ਕੁਦਰਤੀ ਆ ਗਏ ਨੇ, ਇਹਨਾਂ ਆਉਣਾ ਸੀ ਐਤਵਾਰ, ਚਲੋ ਦਾਸ ਨੂੰ ਕੋਈ ਰੁਝੇਵੇਂ ਹੋਣ ਕਰਕੇ ਮੈਂ ਬੇਨਤੀ ਕੀਤੀ ਸੀ ਸ਼ਨੀਵਾਰ ਪਹੁੰਚੋ। ਸੋ ਇਹਨਾਂ ਵੀਰਾਂ ਦਾ, ਖਾਲਸਾ ਜੀ ਇਹਨਾਂ ਦਾ, ਸਮੁੱਚੀ ਟੀਮ ਦਾ। ਹਾਂ ਬਾਪੂ, ਕੀ ਕਹਿਣਾ ਚਾਹੁੰਦਾ? ਪਤਾ ਲੱਗਾ ਸੀ ਬੇਬੇ ਵੀ ਬਿਮਾਰ ਹੋ ਗਈ ਏ।
ਹਾਂ, ਆਹੋ ਹੋਈ।
ਹੈਂ? ਹੈਂ?
ਹਾਂਜੀ।
ਦਵਾਈ ਹੈ, ਉਧਰੋਂ ਨੁਕਸਾਨ ਹੋ ਗਿਆ, ਉਧਰੋਂ ਦਵਾਈਆਂ ਨੇ ਲੱਕ ਤੋੜਤਾ ਹੈ।
ਹਾਂ, ਦਵਾਈ, ਹਾਂ, ਬਸ ਦਵਾਈਆਂ, ਹਾਂ, ਬਿਲਕੁਲ ਬਿਲਕੁਲ।
ਤੇ ਪੈਰ ਨੂੰ ਕੀ ਹੋਇਆ ਜੀ?
ਪੈਰ ਨੂੰ 3 ਸਾਲ ਹੋ ਗਿਆ ਇਸ ਕੰਮ ਨਹੀਂ, ਪਤਾ ਨਹੀਂ ਲੱਗਾ ਕੀ ਹੋਇਆ।
ਹੈਂ? ਇਲਾਜ ਤੇਰਾ ਇਲਾਜ ਖਣੋ ਗੱਲ ਪਈ ਏ?
ਨਹੀਂ, ਇਲਾਜ ਹੀ ਕਰਾਈ ਦਾ, ਕਿੰਨੇ ਜੋਗੇ ਆ।
ਨਹੀਂ, ਜਿੰਨੇ ਜੋਗੇ ਤੂੰ ਲੋਕਲ ਡਾਕਟਰਾਂ ਤੋਂ ਕਰਾਉਣ ਡਿਆ, ਜੇ ਤੈਨੂੰ ਆ ਵੀਰਾਂ ਨੂੰ ਕਹਿ ਦਈਏ ਚੰਗੇ ਡਾਕਟਰ ਤੋਂ ਕਰਵਾ ਦਈਏ।
ਹਾਂ ਹਾਂ, ਚਲੋ ਵੇਖ ਲਈਏ।
ਹੈਂ?
ਕਿਵੇਂ ਕਿਵੇਂ, ਤੁਹਾਡੀ ਮਿਹਰਬਾਨੀ।
ਖਾਲਸਾ ਜੀ, ਇਹ ਬਾਪੂ ਹੀ ਘਰ ਦਾ ਆਗੂ ਹੈ ਤੇ ਆਹ ਵੇਖੋ ਇਹ ਬੇਬੇ ਨੂੰ ਵੀ ਦਵਾਈ ਇਹ ਦਵਾਉਂਦਾ, ਬੱਚੇ ਵੀ ਥੋੜੇ ਜਿਹੇ।
ਹੂੰ ਹੂੰ
ਚਲੋ
ਹਾਂਜੀ
ਮੱਖੂ ਸਾਹਿਬ, ਸਾਡੀ ਤਾਂ ਸੰਸਥਾ ਦਾ ਫਰਜ਼ ਹੀ ਪਹਿਲਾ ਹੈ ਪੜ੍ਹਾਈ ਤੇ ਦਵਾਈ,
ਪ੍ਰਮਾਤਮਾ ਦੀ ਕਿਰਪਾ ਲੈ ਕੇ ਉਹ
ਪੜ੍ਹਾਈ ਤੇ ਦਵਾਈ,
ਜੋ ਕਿ ਮੌਜੂਦਾ ਪੰਜਾਬ ਦੋਨਾਂ ਚੀਜ਼ਾਂ ਦੀ ਲੋੜ ਹੈ। ਤੇ ਚਲੋ ਦਿਓ ਸੇਵਾ, ਅਸੀਂ ਕਰਾਂਗੇ ਜ਼ਰੂਰ।
ਹਾਂ ਬਾਪੂ, ਇਹ ਖਾਲਸਾ ਜੀ ਨੰਬਰ ਤੈਨੂੰ ਦੇ ਦੇਣਾ, ਇਹ ਤੇਰੀ ਪੈਰ ਦੀ ਸੇਵਾ ਅੱਜ ਤੋਂ ਇਹਨਾਂ ਨੇ ਲੈ ਲਈ।
ਹੂੰ
ਹੁਣ ਜੋ ਵੀ ਖਰਚਾ ਆਵੇ ਤੇ ਆਵੇ 5000 ਤੇ ਆਵੇ 10,000 ਆਵੇ 50,000। ਇਹ ਤੂੰ ਕਿੰਨੇ ਸਾਲਾਂ ਤੋਂ ਰੋਗ ਏ?
ਹੂੰ।
ਕਿੰਨੇ ਚਿਰ ਹੋ ਗਿਆ ਰੋਗ ਨੂੰ?
ਇਹਨੂੰ 3 ਸਾਲ ਹੋ ਗਿਆ।
3 ਸਾਲ ਹੋ ਗਏ। ਹੁਣ ਬਾਪੂ
ਰੋਗ ਦਾ ਤਾਂ ਸਰ ਜੂਗਾ, ਬਾਪੂ ਦਾ
ਪਤਾ ਹੀ ਨਹੀਂ ਲੱਗਾ ਇਹਨਾਂ।
ਲੋਕਲ
ਪੋਤਰਾ ਪੜ੍ਹਦਾ ਸਕੂਲੇ ਤੇ ਜੇ ਕਿਤੇ ਫੀਸ ਦਾ ਹੱਲ ਹੋ ਜੇ ਤਾਂ ਸਭ
ਕਿਹੜੇ ਸਕੂਲ ਬੇਟੇ?
ਆਹੋ।
ਤੋਂ ਬੈਸਟ ਆ।
ਹੈਂ?
ਵੱਟੂ ਭੱਟੀ।
ਵੱਟੂ ਭੱਟੀ ਅਕੈਡਮੀ ਚ। ਸੋ ਬਾਬਿਆਂ ਨੂੰ ਬੇਨਤੀ ਕਰ ਰਿਹਾ।
ਫੀਸ ਦਾ ਕਰ ਦੋ, ਕੋਈ ਚੱਕਰ ਨਹੀਂ, ਭਾਈ ਸਾਹਿਬ ਕਹਿੰਦੇ ਫੀਸ ਦਾ ਬੱਚੇ ਦਾ।
ਵਾਹ ਜੀ ਵਾਹ। ਸੋ ਮੈਂ ਕਹਿੰਦਾ ਵੀ ਇੱਥੋਂ ਪਿੰਡ ਦਾ ਕੋਈ ਜ਼ਿੰਮੇਵਾਰ ਜ਼ਿੰਮੇਵਾਰੀ ਲਵੇ, ਤੁਸੀਂ ਸੇਵਕ ਜੀ ਲਓ। ਅਕੈਡਮੀ ਦੇ ਵਿੱਚ ਪਹਿਲਾਂ ਤੇ ਕੁਝ ਉਹਨਾਂ ਨੂੰ ਬੇਨਤੀ ਕਰੀਏ ਵੀ ਵੇਖੋ ਕੁਝ ਘੱਟ ਕਰਨ ਉਹ ਵੀ। ਸੋ ਛਿਆਂ ਦੀ ਜਿੰਨੀ ਕੁ ਉਹ ਘੱਟ ਕਰ ਸਕਣ, ਜੋ ਵੀ ਤੁਸੀਂ ਲਿਸਟ ਬਣਾਓ ਤੇ ਆਪਾਂ ਵੀਰ ਜੀ ਹੋਰਾਂ ਨੂੰ WhatsApp ਕਰ ਦਿਆਂਗੇ, ਇਹ ਸਿੱਧਾ ਉੱਥੇ ਗੂਗਲ ਪੇ ਕਰ ਦੇਣਗੇ। ਸੋ ਵੇਖੋ ਪਿੰਡ ਚ ਆਉਣ ਦਾ ਇਹ ਵਾਧਾ ਹੁੰਦਾ ਵੀ ਇਹ ਕਹਿੰਦੇ ਸੀ ਗਾਵਾਂ ਵੰਡ ਦਿਓ, ਪਰ ਜੇ ਅਸੀਂ ਗਾਵਾਂ ਵੰਡਦੇ ਤੇ ਇਹਦੀ ਫੀਸ ਕੌਣ ਦਿੰਦਾ ਹੈ? ਆਹ ਬਾਪੂ ਦਾ ਇਲਾਜ ਕੌਣ ਕਰਾਉਂਦਾ? ਸੋ ਇਹ ਸੇਵਾ ਵੀ ਅਕਾਲ ਪੁਰਖ ਨੇ ਇਹਨਾਂ ਤੋਂ ਕਿਸੇ ਬਹਾਨੇ ਨਾਲ ਲੈਣੀ ਸੀ, ਉਹ ਇੱਥੇ ਆਉਣਾ ਪੈਣਾ ਸੀ ਇਹਨਾਂ ਨੂੰ। ਤੇ ਇਹ ਦੋ ਸੇਵਾ ਹੋਰ ਵੇਖੋ, ਜਦੋਂ ਸੇਵਾ ਬੰਦਾ ਕਰਦਾ ਨਾਲ ਨਾਲ ਹੋਰ ਵੀ ਬੜੇ ਪ੍ਰਕਾਰ ਦੀ ਸੇਵਾ ਜੁੜਦੀ ਏ, ਪਰ ਸੇਵਾ ਕਰਨ ਵਾਲਾ ਚਾਹੀਦਾ। ਮਸਕੀਨ ਜੀ ਅਕਸਰ ਕਹਿੰਦੇ ਹੁੰਦੇ ਨੇ, ਕਹਿੰਦੇ ਸੇਵਾ ਲੁੱਟਣੀ ਪੈਂਦੀ ਏ। ਜਿਵੇਂ ਆਪਾਂ ਕੋਈ ਸਮਾਨ ਵੰਡਦਾ, ਆਪਾਂ ਲੁੱਟ ਮਚਾਉਂਦੇ ਆ, ਕਹਿੰਦੇ ਸੇਵਾ ਲੁੱਟਣੀ ਪੈਂਦੀ ਏ, ਪਰ ਲੁੱਟਣ ਵਾਲਾ ਚਾਹੀਦਾ। ਕਹਿੰਦੇ ਸੇਵਾ ਤੇ ਹਰ ਕਦਮ ਤੇ ਜੇ ਇੱਕ ਸਾਹਮਣੇ ਰੋੜਾ ਨਾ, ਰੋੜਾ ਚੱਕ ਕੇ ਪਾਸੇ ਕਰ ਦਿਓ, ਕਿਸੇ ਨੂੰ ਠੇਡਾ ਨਾ ਲਾ ਦੇ, ਕਿਸੇ ਦਾ ਪੈਰ ਦਾ ਨਹੁੰ ਨਾ ਤੋੜ ਦੇ। ਕਹਿੰਦੇ ਸੇਵਾ ਲੁੱਟਣ ਵਾਲੇ ਹੋਣੇ ਚਾਹੀਦੇ ਨੇ। ਸੋ ਇਹ ਟੀਮ ਜਿਹੜੀ ਏ ਸੇਵਾ ਲੁੱਟਣ ਵਾਲੀ ਏ। ਸਵੇਰ ਦੇ ਕਹਿੰਦੇ ਵੀਰ ਜੀ ਕੁਵੇਲਾ ਨਾ ਕਰੋ, ਛੇਤੀ ਕਰੋ, ਦੱਸੋ ਕੰਮ ਕਿਹੜਾ। ਸੋ ਅਕਾਲ ਪੁਰਖ ਕਿਰਪਾ ਕਰੇ, ਇਹਨਾਂ ਦੇ ਦਸਵੰਧ ਦੇ ਵਿੱਚ ਹੀ ਵਾਧਾ ਕਰੇ। ਜੇ ਦਸਵੰਧ ਚ ਵਾਧਾ ਹੋ ਗਿਆ, 10 ਗੁਣਾ ਆਮਦਨ ਚ ਵਾਧਾ ਹੋ ਜਾਣਾ ਹੈ। ਅਕਾਲ ਪੁਰਖ ਕਿਰਪਾ ਕਰੇ, ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਆਪਸੀ ਸਾਰੇ ਵੀਰਾਂ ਨੂੰ ਸੇਵਾ ਕਰਨ ਦਾ ਬਲ, ਆਪਸੀ ਪਿਆਰ, ਇਤਫਾਕ ਦੀ ਦਾਤ ਬਖਸ਼ੇ।
ਤੇ ਕਿਰਪਾਲ ਜੀ, ਛੋਟੀ ਜਿਹੀ ਅਪੀਲ ਕਰਨੀ ਹੈ ਜੀ।
ਹੁਕਮ ਜੀ।
ਤੇ ਉਹ ਅਪੀਲ ਵੱਡੀਆਂ ਸੰਸਥਾਵਾਂ ਨੂੰ, ਅਸੀਂ ਤਾਂ ਕਿਤੇ ਵੀ ਨਹੀਂ ਹੈਗੇ, ਅਸੀਂ ਤਾਂ ਕੰਸੀਡਰ ਕਰ ਰਹੇ ਨੋਵੇਅਰ। ਅਸੀਂ ਤਾਂ ਬੜੀ ਛੋਟੀ ਸੰਸਥਾ ਹੈ। ਅਸੀਂ ਤਾਂ ਆਪਣਾ ਕੰਸੀਡਰ ਨਹੀਂ ਕਰਦੇ ਵੀ ਅਸੀਂ ਕਿਸੇ ਯੋਗ ਹੈਗੇ ਹਾਂ। ਜਿਹੜੀਆਂ ਵੱਡੀਆਂ ਸੰਸਥਾਵਾਂ ਹੈ, ਖਾਲਸਾ ਏਡ ਹੈ, ਗਲੋਬਲ ਸਿੱਖ ਹੈ, ਉਹ ਹੋਰ ਜਗ੍ਹਾ ਤੇ ਸੇਵਾਵਾਂ ਦੇ ਰਹੀਆਂ। ਪਰ ਸਾਨੂੰ ਇਹਨਾਂ ਇਲਾਕਿਆਂ ਦੇ ਵਿੱਚ ਉਹ ਕਿਤੇ ਸਾਨੂੰ ਦਿਸੇ ਨਹੀਂ। ਤੇ ਇਸ ਇਲਾਕੇ ਨੂੰ ਬਹੁਤ ਜ਼ਿਆਦਾ ਇਹੋ ਜਿਹੇ ਬੰਦਿਆਂ ਦੀ ਜਾਂ ਸੈਲੀਬ੍ਰਿਟੀ ਹੈ, ਜਿਹੜੇ ਇਹਨਾਂ ਭੈਣ ਭਰਾਵਾਂ ਦੇ ਨੇ। ਦੇਖੋ, ਜੇ ਮਹੂ ਹਰੀਕੇ ਤੋਂ ਲੈ ਕੇ ਹੁਸੈਨੀ ਵਾਲੇ ਤੱਕ, ਅੱਗੇ ਤੱਕ ਜਾ ਰਿਹਾ, ਤਾਂ ਇਹ 4-5 ਕਿਲੋਮੀਟਰ ਦਾ ਏਰੀਆ ਲੰਮਾ ਹੀ ਮਰਿਆ ਪਿਆ। ਤਾਂ ਇਹੋ ਜਿਹੀਆਂ ਵੱਡੀਆਂ ਸੰਸਥਾਵਾਂ ਨੂੰ ਥੋੜ੍ਹਾ ਜਿਹਾ ਇੱਧਰ ਵੀ ਧਿਆਨ ਦੇਣਾ ਚਾਹੀਦਾ, ਕਿਉਂਕਿ ਇਹ ਕੋਈ ਪੰਜਾਬ ਦਾ ਹੀ ਰਕਬਾ ਹੀ ਹੈ।
ਬਿਲਕੁਲ ਜੀ।
ਪੰਜਾਬ ਤੋਂ ਬਾਹਰ ਤਾਂ ਹੈ ਨਹੀਂ। ਤੇ ਸੇਵਾ ਤਾਂ ਸਾਰਿਆਂ ਲਈ ਹੋਣੀ ਚਾਹੀਦੀ ਹੈ, ਇੱਕ ਪਾਰਟੀਕੂਲਰ ਏਰੀਆ 'ਚ ਨਹੀਂ ਹੋਣੀ ਚਾਹੀਦੀ।
ਬਿਲਕੁਲ ਜੀ, ਵੀਰ ਜੀ ਨੇ ਬੇਨਤੀ ਕੀਤੀ ਏ। ਮੈਂ ਕਹਿੰਦਾ ਵੀ ਪਿਛਲੀ ਵਾਰ ਖਾਲਸਾ ਏਡ ਨੇ ਬਹੁਤ ਜ਼ਿਆਦੀਆਂ ਸੇਵਾਵਾਂ ਦਿੱਤੀਆਂ। ਹੁਣ ਵੀ ਆਪਾਂ ਵੇਖ ਰਹੇ ਹਾਂ ਵੀ ਜੇ ਕਿਸੇ ਦੇ ਘਰਾਂ ਦੀ ਰਿਪੇਅਰ ਜੀ ਦੋ ਤਿੰਨ ਥਾਵਾਂ ਤੇ ਚੱਲ ਰਹੀ ਹੈ, ਮੈਂ ਉਹਨਾਂ ਦੀ ਅਪੀਲ ਵੇਖ ਰਿਹਾ ਸਾਂ। ਔਰ ਜਿਵੇਂ ਵੀਰ ਜੀ ਨੇ ਕਿਹਾ ਵੀ ਉਹ ਇੱਕ ਸੰਸਥਾ ਜਿਹੜੀ ਇਹ ਸਰਕਾਰ ਦੇ ਪੈਰਲਲ ਏ, ਅਸੀਂ ਤੇ ਕਹਿੰਦੇ ਵੀ ਅਸੀਂ ਫਿਰ ਵੀ ਸੇਵਾ ਕਰ ਰਹੇ ਜਿੰਨੇ ਜੋਗੇ ਹਾਂ, ਪਰ ਉਹ ਸੇਵਾ ਤੇ ਲੋਕਾਂ ਦਾ ਫੇਥ ਬੜਾ ਔਰ ਉਹਨਾਂ ਕੋਲ ਬਜਟ ਵੀ ਸਰਕਾਰਾਂ ਦੇ ਪੈਰਲਲ ਬੜਾ ਵੱਡਾ ਪਿਆ ਹੁੰਦਾ, ਕਿਉਂਕਿ ਆਪਾਂ ਸਰਦਾਰ ਰਵੀ ਸਿੰਘ ਜੀ ਦੀਆਂ ਤਕਰੀਬਨ ਇੰਟਰਵਿਊ ਸੁਣਦੇ ਰਹੇ ਨੇ ਵੀ ਐਸੀ ਕੋਈ ਪਰਵਾਹ ਨਹੀਂ, ਸਾਡੇ ਕੋਲ ਪੈਸੇ ਦਾ ਕੋਈ ਘਾਟਾ ਨਹੀਂਗਾ, ਪਰ ਸਾਨੂੰ ਪਤਾ ਹੋਵੇ ਵੀ ਸੇਵਾ ਸਹੀ ਥਾਂ ਤੇ ਜਾਵੇ। ਪਰ ਮੈਂ ਸਰਦਾਰ ਰਵੀ ਸਿੰਘ ਜੀ ਜੇ ਕਿਤੇ ਸੁਣਦੇ ਹੋਣ ਜਾਂ ਉਹਨਾਂ ਦਾ ਕੋਈ ਨੁਮਾਇੰਦਾ ਉਹਨਾਂ ਤਾਈਂ ਪਹੁੰਚਾ ਦੇ। ਵੇਖੋ ਜੀ, ਇੱਥੇ ਸੇਵਾ ਦੀ ਸੱਚਮੁੱਚ ਲੋੜ ਏ।
ਇਹ ਕਿੱਲੇ ਕਿੱਲੇ, 2-2 ਕਿੱਲੇ ਵਾਲੇ ਨੇ। ਸੋ ਜਿਹੋ ਜਿਹੇ ਆਹ ਵੀਰ ਨੇ, ਇਹੋ ਜਿਹੇ ਪਤਾ ਨਹੀਂ ਕਿੰਨੇ ਨੇ। ਇਹ ਤੇ ਇੱਕ ਪਿੰਡ ਦੇ ਚਾਰ ਵੀਰਾਂ ਦਾ ਅਸੀਂ ਜ਼ਿਕਰ ਕੀਤਾ ਹੈ, ਜਿਨ੍ਹਾਂ ਜ਼ਮੀਨ ਢਹਿ ਗਈ ਏ। ਹਰ ਪਿੰਡ 'ਚ ਇਹੋ ਜਿਹੇ 5-10 ਬੰਦੇ ਮਿਲ ਜਾਣਗੇ। ਸੋ ਜੇ ਇੱਕ ਪਿੰਡ ਦੀ ਨਾ ਜ਼ਿੰਮੇਵਾਰੀ ਗਾਵਾਂ ਦੀ ਲਈ ਏ, ਵੀ ਉਹਨਾਂ ਦੇ ਘਰ ਦੇ ਚੁੱਲ੍ਹੇ ਬਲਦੇ ਹੀ ਰਹਿਣ, ਉਹ ਹਾਂਜੀ, ਉਹਨਾਂ ਦੇ ਬੱਚਿਆਂ ਦੀਆਂ ਫੀਸਾਂ ਤਰਦੀਆਂ ਰਹਿਣ, ਘਰ ਦਾ ਗੁਜ਼ਾਰਾ ਚੱਲਦਾ ਰਵੇ। ਸੋ ਇਹੋ ਜਿਹੇ ਬੜੇ ਪਿੰਡ ਨੇ। ਹੱਥ ਬੰਨ੍ਹ ਕੇ ਬੇਨਤੀ ਏ ਉਹ ਸਾਰੀਆਂ ਸੰਸਥਾਵਾਂ ਨੂੰ।
ਜੀ, ਇਹ ਜਿਹੜੇ ਪੈਸੇ ਹੁੰਦੇ ਆ, ਇਹ ਜਿਹੜੇ ਪੈਸੇ ਆ, ਪੈਸੇ ਹੁੰਦੇ ਕਾਹਦੇ ਲਈ?
ਡੱਬਾ ਚੱਕਣਾ ਬਹੁਤ ਔਖਾ ਵੀਰ।
ਇਹ ਪੈਸੇ ਇਸੇ ਲਈ ਹੁੰਦੇ ਇੱਥੇ ਲਾਉਣ ਵਾਸਤੇ। ਤੇ ਜੇ ਅੱਜ ਨਹੀਂ ਕੀਤਾ, ਅਭੀ ਨਹੀਂ ਤਾਂ ਕਭੀ ਨਹੀਂ।
ਹਾਂ ਭਾਊ, ਅੱਜ ਬਾਪੂ ਕਿੱਥੇ ਯਾਰ?
ਗੱਲ ਇਹ ਬਣੀ ਖੜੀ ਹੈ।
ਉਦਣ ਬਾਪੂ ਬੜਾ ਮਨ ਭਰਦਾ ਸੀ, ਪਰ ਇਹਨਾਂ ਨੇ ਉਦਣ ਕਿਹਾ ਬਾਪੂ ਮਨ ਨਾ ਭਰ।
ਜੀ, ਕਿਤੇ ਗਏ ਆ।
ਗਏ ਕਿਤੇ ਅੱਜ?
ਹਾਂਜੀ, ਮੈਨੂੰ ਭੇਜਿਆ ਉਹਨਾਂ ਨੇ।
ਅੱਛਾ।
ਹਾਂਜੀ।
ਸਾਂਭ ਲੋਗੇ ਨਾ?
ਹਾਂਜੀ, ਹਾਂਜੀ, ਸਾਂਭਾਂਗੇ।
ਚੱਲੂ ਗੁਜ਼ਾਰਾ ਫਿਰ ਵਧੀਆ?
ਹਾਂਜੀ, ਹਾਂਜੀ, ਵਧੀਆ।
ਹੈਂ?
ਵਧੀਆ।
ਅੱਛਾ।
ਹਾਂਜੀ।
ਚਲੋ ਬਾਪੂ ਨੂੰ ਹੌਸਲਾ ਦਈਂ ਤੇ ਬਾਪੂ ਨੂੰ ਕਹੀਂ ਵੀ ਇਹਨਾਂ ਵੀਰਾਂ ਦੀ ਅਰਦਾਸ ਜ਼ਰੂਰ ਕਰਨ। ਹਾਂਜੀ ਮਹਾਂਵੀਰ ਜੀ, ਕੀ ਕਹਿਣਾ ਚਾਹੁੰਦੇ ਲਾਸਟ ਦੇ ਵਿੱਚ? ਤੁਸੀਂ ਉਧਰ ਨਾਲ ਸੋ ਜਦੋਂ ਆਪਾਂ ਦਰਿਆ ਤੇ ਹਾਂ।
ਅਸੀਂ ਵੀਰ, ਅਸੀਂ ਤਾਂ ਜਿਹੜੇ ਵੀਰ ਆਏ ਇਹਨਾਂ ਦਾ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਧੰਨਵਾਦ। ਇਹਨਾਂ ਦੀ ਜ਼ਮੀਨ ਢੱਠ ਚੁੱਕੀ ਸੀ, ਉਦਣ ਵੀ ਆਪਾਂ ਗੱਲ ਕੀਤੀ ਹੈ, ਚਲੋ ਇਹਨਾਂ ਦਾ ਇੱਕ ਰੁਜ਼ਗਾਰ ਦੇ ਜ਼ਰੀਏ ਕੰਮ ਬਣ ਜਾਊਗਾ। ਠੀਕ ਆ, ਜਿਵੇਂ ਵੀਰ ਨੇ ਗੱਲ ਕੀਤੀ ਆ ਕਿ ਹੋਰ ਪਿੰਡ ਅੱਗੇ ਫਤਿਹਗੜ੍ਹ ਸਭਰਾ, ਅਗਲੇ ਬੰਨੇ ਰਾਈ ਸਭਰਾ, ਪਿੱਛੇ ਦੀਨੇ ਕੇ, ਇਹਨਾਂ ਪਿੰਡਾਂ 'ਚ ਵੀ ਜ਼ਮੀਨਾਂ ਢੱਠੀਆਂ, ਬਿਲਕੁਲ ਛੋਟੇ ਛੋਟੇ ਕਿਸਾਨ, ਤੁਸੀਂ ਵੀ ਉਦਣ ਕਵਰੇਜ ਕੀਤੀ।
ਬਿਲਕੁਲ।
ਕਿ ਜੇ ਕੋਈ ਮੇਰਾ ਵੀਰ ਸੇਵਾ ਕਰਨਾ ਚਾਹੁੰਦਾ ਹੋਵੇ, ਪਿੰਡ ਤੇ ਆਣ ਕੇ ਗਰਾਊਂਡ ਤੋਂ ਪੁੱਛ ਦੱਸ ਕੇ ਕਰ ਸਕਦਾ ਹੈ। ਇਹਨਾਂ ਗਰੀਬ ਬੰਦਿਆਂ ਦੀ, 2 ਕਿੱਲੇ ਵਾਲਾ, 3 ਕਿੱਲੇ ਵਾਲਾ, ਇਹਨਾਂ ਦੀ ਬਾਂਹ ਫੜੀ ਜਾਵੇ, ਜਿਨ੍ਹਾਂ ਦੀ ਜ਼ਮੀਨ ਹੀ ਦਰਿਆ ਦੇ ਵਿੱਚ ਵਹਿ ਚੱਲਣਾ ਕਿ 25 ਸਾਲ ਚੱਲਣਾ। ਅਸੀਂ ਤਾਂ ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ। ਜੇ ਕੋਈ ਹੋਰ ਵੀਰ ਆ ਸੇਵਾ ਕਰਨੇ ਚਾਹੁੰਦੇ ਆ, ਅਗਲੇ ਬੰਨੇ ਪਿੰਡ ਹੈਗੇ ਆ, ਤੁਹਾਡੇ ਜ਼ਰੀਏ ਜਾਂ ਮੰਨ ਲਓ ਪੁੱਛ ਦੱਸ ਕੇ ਸੇਵਾ ਕਰ ਸਕਦੇ ਆ ਕਿ ਲੋਕਾਂ ਦਾ ਬਹੁਤ ਨੁਕਸਾਨ ਹੋਇਆ।
ਧੰਨਵਾਦ ਹੈ ਜੀ। ਇਹ ਬਜ਼ੁਰਗ ਜਿਹੜੇ ਨਾ ਤੇ ਉਹ ਦਿਹਾੜੀ ਵਾਲਾ ਉਹ ਜਿਹੜਾ ਟੀਫਨ ਫੜ ਕੇ ਜਾਂਦੇ ਨੇ ਮੇਰੇ ਵਰਗੇ ਮਜ਼ਦੂਰ, ਨਾ ਤੇ ਉਹ ਚੱਕ ਸਕਦੇ ਨੇ ਤੇ ਨਾ ਇਹ ਡੋਲੂ ਫੜ ਕੇ ਕਿਸੇ ਦੇ ਘਰੇ ਦੁੱਧ ਲੈਣ ਜਾ ਸਕਦੇ ਸੀ। ਸੋ ਅੱਜ ਇਹਨਾਂ ਵੀਰਾਂ ਤੇ ਮਤਲਬ ਗੁਰੂ ਨੇ ਕਿਰਪਾ ਕੀਤੀ, ਉਹ ਮਿਹਰ ਦਾ ਦਾਨ ਬਖਸ਼ਿਆ ਵੀ ਹਨਾ, ਮਨ ਮਿਹਰ ਪੈਂਦੀ ਹੈ ਤੇ ਉਦੋਂ ਹੀ ਗੱਲ ਬਣਦੀ ਹੈ। ਪੈਸੇ ਦੇਣੇ ਬਾਪੂ ਬੜੇ ਔਖੇ ਨੇ, ਜੇਬ ਚੋਂ ਕੱਢਣੇ ਬੜੇ ਔਖੇ ਨੇ, ਜੇ ਇੱਕ ਵਾਰੀ ਪੈ ਜਾਣ ਸਹੀ।
ਔਖੇ ਆ,
ਤੇ ਇਹ ਕੱਢਣ ਵਾਲੇ ਹੱਥ ਆਏ ਨੇ ਤੇਰੇ ਪਿੰਡ ਅੱਜ।
ਬਿਲਕੁਲ, ਬਿਲਕੁਲ, ਠੀਕ ਗੱਲ।
ਸੋ ਧੰਨਵਾਦ ਆ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ। ਹੋਰ ਵੀ ਪਿੰਡਾਂ ਵਾਲੇ ਉਡੀਕ ਕਰ ਰਹੇ ਨੇ। ਇਸ ਪਿੰਡ ਦੇ ਵਿੱਚ ਵੀ ਅੱਜ ਅਸੀਂ 5 ਕਿੱਲੇ ਤੋਂ ਥੱਲੇ ਵਾਲੇ ਜਿੰਨੇ ਵੀ 10 ਪਰਿਵਾਰ ਹੋਣ, 15 ਪਰਿਵਾਰ ਹੋਣ, 20 ਪਰਿਵਾਰ ਹੋਣ, ਔਰ ਵੀਰ ਸਾਨੂੰ ਮਗਰ ਨਿਜ਼ਾਮਦੀਨ ਵੀ ਉਡੀਕ ਰਹੇ ਨੇ ਤੇ ਦੀਨੇ ਕੇ, ਇਹ ਤਿੰਨ ਪਿੰਡਾਂ ਦੀ ਅੱਜ ਵੀਰਾਂ ਨੇ ਕਿਹਾ ਸੀ 5 ਕਿੱਲੇ ਤੋਂ ਛੋਟੇ ਜ਼ਿਮੀਂਦਾਰ ਹਰਪਾਲ ਜੀ ਜਿੰਨੇ ਵੀ ਹੋਏ ਵੀ ਪਰਵਾਹ ਨਾ ਕਰਿਆ ਜੇ, ਉਹਨਾਂ ਨੂੰ ਆਪਾਂ ਤੇਲ ਦਿਆਂਗੇ ਤੇ ਜੇ ਬਾਹਲਾ ਲੋੜਵੰਦ ਹੋਇਆ ਉਹਨੂੰ ਅਸੀਂ ਖਾਦ ਬੀਜ ਵੀ ਦਿਆਂਗੇ। ਸੋ ਧੰਨਵਾਦ ਇਹ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ। ਹੁਣ ਅਗਲੇ ਪਿੰਡਾਂ ਦੇ ਵਿੱਚ ਉੱਥੇ ਵੀ ਤੁਹਾਨੂੰ ਉਹ ਸੰਗਤਾਂ ਦੇ ਰੂਬਰੂ ਕਰਾਉਣ ਦਾ ਯਤਨ ਕਰਾਂਗੇ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।